ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਕੁਝ ਸਮਾਂ ਪਹਿਲਾਂ ਵੀ ਫਿਲੌਰ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਨਾਲ ਜਿਹੜੀ ਬੇਅਦਬੀ ਕੀਤੀ ਗਈ, ਉਸ ਤੋਂ ਬਾਅਦ ਨਕੋਦਰ ਦੇ ਵਿੱਚ ਸ਼ਹਿਰ ਵਿੱਚ ਜਿਹੜੀ ਆ ਬਾਬਾ ਸਾਹਿਬ ਅੰਬੇਦਕਰ ਜੀ ਦੀ ਬੇਅਦਬੀ ਕੀਤੀ ਗਈ। ਇਹਦੇ ਪਿੱਛੇ ਕਰਾਉਣ ਵਾਲਾ ਇੱਕੋ ਇੱਕ ਸ਼ਰਾਰਤੀ ਅਨਸਰ ਜਿਹੜਾ ਆਪਣੇ ਆਪ ਨੂੰ ਪੰਨੂ ਕਹਾਉਂਦਾ ਹੈ। ਸੋ ਇਹਦੇ ਪਿੱਛੇ ਕਿਸੇ ਲੋਕਾਂ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ। ਬੜੇ ਚਿਰ ਤੋਂ ਇਹ ਜਿਹੜਾ ਬਾਬਾ ਸਾਹਿਬ ਦੇ ਉੱਪਰ ਟੀਕਾ ਟਿੱਪਣੀ ਕਰਦਾ, ਹਰ ਧਰਮ ਦੇ ਉੱਪਰ ਟੀਕਾ ਟਿੱਪਣੀ ਕਰਦਾ, ਪਰ ਇਸ ਵਾਰ ਤਾਂ ਪਿੱਛੇ ਜਿਹੇ ਵੀ ਇਹਨੇ ਕਿਹਾ ਸੀਗਾ ਵੀ ਸਾਰੇ ਪੰਜਾਬ ਦੇ ਵਿੱਚ ਸਟੈਚੂ ਜਿੰਨੇ ਆ, ਉਹ ਤੁਸੀਂ ਜਿਹੜਾ ਤੋੜੂੰਗਾ ਉਹਨੂੰ ਮੈਂ ਪੈਸੇ ਦੇਵਾਂਗਾ, ਇਨਾਮ ਦਊਂਗਾ। ਸੋ ਉਹਦੇ ਪਿੱਛੇ ਕੋਈ ਲੋਕ ਨਹੀਂ ਲੱਗਾ, ਪਰ ਕੁਝ ਕੁ ਥਾਵਾਂ ਤੇ ਜਿਹੜਾ ਹੋਇਆ ਉਹ ਪੁਲਿਸ ਦੀ ਬਹਾਦਰੀ ਕਰਕੇ, ਪੁਲਿਸ ਦੇ ਸਰਚ ਆਪਰੇਸ਼ਨ ਕਰਕੇ ਜਲਦੀ ਹੀ ਸਾਰਿਆਂ ਨੂੰ ਅਰੈਸਟ ਕੀਤਾ ਗਿਆ। ਸੋ ਕਰਨ ਤੋਂ ਬਾਅਦ ਸਿਰਫ ਪੈਸੇ ਦੇ ਲਾਲਚ ਨੂੰ ਹੀ ਇਹਨਾਂ ਨੇ ਬੰਦਿਆਂ ਨੇ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਨਾਲ ਬੇਅਦਬੀ ਕੀਤੀ ਗਈ। ਪਰ ਇਹਦੀ ਜਿਹੜੀ ਮਨਸ਼ਾ ਆ ਉਹ ਇੱਕੋ ਇੱਕ ਆ ਵੀ ਪੰਜਾਬ ਜਿਹੜਾ ਇੱਕ ਪੀਰਾਂ ਫਕੀਰਾਂ ਦਾ, ਰਹਿਬਰਾਂ ਦਾ, ਜਿੱਥੇ ਕਿ ਹਰ ਧਰਮ ਦੇ ਲੋਕ ਆਪਣੇ ਆਪਣੇ ਧਰਮਾਂ ਨੂੰ ਮੰਨਦੇ ਵੀ ਆ ਤੇ ਆਪਸ ਵਿੱਚ ਭਾਈਚਾਰਕ ਸਾਂਝ ਜਿਹੜੀ ਬਣੀ ਬਣਾਈ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਕਿ ਸਿੱਖ ਸਮਾਜ ਅਤੇ ਰਵਿਦਾਸੀਆ ਸਮਾਜ ਅਤੇ ਸਾਰੇ ਸਮਾਜ ਨੂੰ ਜਿਹੜਾ ਆਪਸ ਵਿੱਚ ਪਾੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਦੇ ਪਿੱਛੇ ਕੋਈ ਲੋਕ ਨਹੀਂ ਲੱਗਾ। ਇਹ ਬਾਰ-ਬਾਰ ਦੁਬਾਰਾ ਕਰਦਾ ਹੈ। ਹੁਣ ਵੀ ਇਹਨੇ ਫਿਲੌਰ ਦੇ ਵਿੱਚ ਜਿਹੜੀ ਇੱਕ ਮੁੰਡੇ ਨੇ ਮੂੰਹ ਬੰਨ੍ਹ ਕੇ ਜਿਹੜਾ ਉੱਥੇ ਸਪਰੇਅ ਦੇ ਨਾਲ ਜਿਹੜਾ ਕਾਲਕ ਜਿਹੜੀ ਆ ਉਹਦੇ ਬਾਬਾ ਸਾਹਿਬ ਦੇ ਜਿਹੜੇ ਚਿਹਰੇ ਦੇ ਉੱਪਰ ਜਿਹੜੀ ਲਾਈ ਆ। ਸੋ ਉਸ ਤੋਂ ਬਾਅਦ ਵੀ ਇਹਦੀ ਵੀਡੀਓ ਵਾਇਰਲ ਹੋਈ ਆ, ਜਿਸ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਇੱਕ ਰਾਖਸ਼ ਦਾ ਨਾਮ ਇਹਨੇ ਦਿੱਤਾ। ਸੋ ਇਹਨੂੰ ਪਤਾ ਹੋਣਾ ਚਾਹੀਦਾ ਵੀ ਜਿਨ੍ਹਾਂ ਦੇ ਉੱਪਰ ਟੀਕਾ ਟਿੱਪਣੀ ਕਰਦਾ ਉਹ ਸਾਡੇ ਰਹਿਬਰ ਵੀ ਆ, ਜਿਨ੍ਹਾਂ ਨੂੰ ਅੱਜ ਸਾਡੇ ਬਦੌਲਤ, ਅੱਜ ਉਹਨਾਂ ਦੀ ਬਦੌਲਤ ਅਸੀਂ ਇੱਥੇ ਸਮਾਜ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਨੇ 2 ਸਾਲ 11 ਮਹੀਨੇ 18 ਦਿਨ ਦੀ ਤਪੱਸਿਆ ਨਾਲ ਕੱਲਿਆਂ ਨੇ ਮੈਦਾਨ ਦੇ ਵਿੱਚ ਰਹਿ ਕੇ ਜਿਹੜਾ ਉਹ ਆਪਣੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੰਵਿਧਾਨ ਤਿਆਰ ਕੀਤਾ ਤੇ ਪਹਿਲੇ ਜਿਹੜੇ ਕਾਨੂੰਨ ਮੰਤਰੀ ਜਿਹੜੇ ਬਾਬਾ ਸਾਹਿਬ ਹੋਏ, ਜਦੋਂ ਹੱਕਾਂ ਦੀ ਗੱਲ ਨਹੀਂ ਹੋਈ ਤਾਂ ਉਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਦਿੱਤਾ। ਆਪਣੇ ਬੱਚਿਆਂ ਦੀ ਕੁਰਬਾਨੀ ਵੀ ਜਿਹੜੀ ਬਾਬਾ ਸਾਹਿਬ ਨੇ ਆਪਣੇ ਸਮਾਜ ਵਾਸਤੇ, ਹਰ ਵਰਗ ਵਾਸਤੇ, ਹਰ ਲੋਕਾਂ ਦੀ ਸਮਾਨਤਾ ਵਾਸਤੇ ਦਿੱਤੀ। ਇਹੋ ਜਿਹੇ ਜਿਹੜੇ ਇਨਸਾਨ ਦੇ ਉੱਪਰ, ਭਗਵਾਨ ਦੇ ਉੱਪਰ, ਰਹਿਬਰਾਂ ਦੇ ਉੱਪਰ ਜਿਹੜਾ ਟੀਕਾ ਟਿੱਪਣੀ ਕਰਨਾ, ਇਹਦਾ ਅਸੀਂ ਘੋਰ ਨਿੰਦਾ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਸਮੁੱਚੇ ਸੰਤ ਸਮਾਜ ਨੂੰ, ਸਾਰੀਆਂ ਜਥੇਬੰਦੀਆਂ ਨੂੰ ਅਤੇ ਸਮੁੱਚੇ ਭਾਈਚਾਰੇ ਨੂੰ, ਹਰ ਇੱਕ ਧਰਮ ਦੇ ਜਿਹੜੇ ਲੋਕਾਂ ਨੂੰ ਇੱਕ ਨਾਮਬੰਦ ਕਰਕੇ ਜਿਹੜਾ ਆ ਪੰਜਾਬ ਦੇ ਵਿੱਚ ਵੱਡਾ ਜਿਹੜਾ ਸੰਘਰਸ਼ ਉਲੀਕਾਂਗੇ, ਤਾਂ ਜੋ ਇਹੋ ਜਿਹੇ ਲੋਕ ਜਿਹੜੇ ਆ ਬਾਰ-ਬਾਰ ਬਾਬਾ ਸਾਹਿਬ ਦੇ ਉੱਪਰ ਟੀਕਾ ਟਿੱਪਣੀ ਕਰਦਾ ਜਿਸ ਤੋਂ ਇਹਦੇ ਨੱਥ ਪਾਈ ਜਾਵੇ। ਸੋ ਮੈਂ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਲੋਕ ਤੁਸੀਂ ਪਰਦੇਸਾਂ ਧਰਤੀਆਂ ਦੇ ਉੱਤੇ ਪੈਸੇ ਲਾ ਕੇ ਬਾਹਰ ਜਾਂਦੇ ਆ, ਉਹ ਜਿਹੜੇ ਲੋਕ ਸਾਡੇ ਵਾਪਸ ਆਉਂਦੇ ਆ, ਇਹੋ ਜਿਹੇ ਸ਼ਰਾਰਤੀ ਅਨਸਰ ਨੂੰ ਜਿਹੜਾ ਆ ਉਸ ਧਰਤੀ ਦੇ ਉੱਪਰ ਜਿਹੜਾ ਅਮਰੀਕਾ ਦੀ ਧਰਤੀ ਤੋਂ ਜਿਹੜਾ ਡਿਪੋਰਟ ਕਰਕੇ ਇੱਥੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਰਤ ਦੀ ਧਰਤੀ ਵਿੱਚ ਜਿਹੜਾ ਭੇਜਣਾ ਚਾਹੀਦਾ, ਤਾਂ ਜੋ ਇਹਨੂੰ ਦੇਖ ਕੇ ਕੋਈ ਹੋਰ ਬੰਦਾ ਵੀ ਸਾਡੇ ਜਿਹੜਾ ਭਾਈਚਾਰਕ ਸਾਂਝ ਨੂੰ, ਸਾਡੇ ਸਮੁੱਚੇ ਸਮਾਜ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਨਾ ਕਰੇ। ਸੋ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ ਤੇ ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਕਹਿੰਦਾ ਵੀ ਆਪਾਂ ਇਕੱਠੇ ਹੋ ਕੇ, ਨਾਮਬੰਦ ਹੋ ਕੇ ਜਿਹੜਾ ਇਹਦਾ ਵਿਰੋਧ ਕਰੀਏ ਇਸ ਗੱਲ ਦਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕੋਈ ਵੀ ਬੰਦਾ ਜਿਹੜਾ ਟੀਕਾ ਟਿੱਪਣੀ ਇਦਾਂ ਹੀ ਕਰਦਾ ਰਹੂਗਾ, ਇਹਨੂੰ ਨੱਥ ਪਾਉਣੀ ਚਾਹੀਦੀ ਹੈ।
ਕਿਉਂਕਿ ਅੱਜ ਸਾਡੇ ਪੰਜਾਬ ਦੀ ਧਰਤੀ ਜਿਹੜੀ ਆ, ਉਹ ਸਾਰੇ ਸਮਾਜ ਜਿਹੜੇ ਰਲ ਮਿਲ ਕੇ ਰਹਿੰਦੇ ਆ, ਇਹੋ ਭਾਈਚਾਰਕ ਸਾਂਝ ਨੂੰ ਆਪਾਂ ਟੁੱਟਣ ਨਹੀਂ ਦੇਵਾਂਗੇ। ਸੋ ਇਹ ਸ਼ਰਾਰਤੀ ਅਨਸਰ ਨੂੰ ਜਿਹੜਾ ਆ, ਸ਼ਰਾਰਤੀ ਅਨਸਰ ਨੂੰ ਜਿਹੜਾ ਨੱਥ ਪਾਉਣ ਵਾਸਤੇ ਸਾਰੇ ਸਮਾਜ ਇਕੱਠੇ ਹੋਈਏ। ਸੋ ਅੱਜ ਦੇਖੋ ਤੁਸੀਂ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਐਮਪੀ ਜਦੋਂ ਇਲੈਕਸ਼ਨ ਸੀਗੀ ਤਾਂ ਪੂਰੇ ਪੰਜਾਬ, ਭਾਰਤ ਦੇ ਜਿਹੜੇ ਐਮਪੀ ਸੀਗੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਫੋਟੋ ਆ, ਉੱਤੇ ਲਾ ਕੇ ਜੈ ਭੀਮ ਦੇ ਨਾਰੇ ਲਾਏ, ਜੈ ਭੀਮ ਦੇ ਨਾਰੇ। ਅੱਜ ਤੁਸੀਂ ਦੇਖ ਲਓ ਵੀ ਅੱਜ ਬੰਦੇ ਜਿਹੜੇ ਉਹਨਾਂ ਨੂੰ ਵੀ ਜਿਹੜਾ ਇਸ ਗੱਲ ਦੀ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਜਿਹੜੇ ਐਮਐਲਏ, ਐਮਪੀ ਆ ਤੇ ਸਾਡੇ ਉਹਨਾਂ ਵਿੱਚ ਵੀ ਜਿਹੜੇ ਸਖਤੀ ਦੇ ਨਾਲ ਇਹ ਤੇ ਐਕਸ਼ਨ ਲੈਣਾ ਚਾਹੀਦਾ ਹੈ। ਸੋ ਅਸੀਂ ਵੀ ਜਲਦੀ ਹੀ ਕੱਲ੍ਹ ਪਰਸੋਂ ਤੱਕ ਜਿਹੜਾ ਸਾਡੇ ਪੰਜਾਬ ਦੇ ਨੈਸ਼ਨਲ ਸ਼ਡਿਊਲ ਕਾਸਟ ਜਿਹੜੇ ਚੇਅਰਮੈਨ ਜਿਹੜੇ ਲੱਗੇ ਆ, ਸਰਦਾਰ ਜਸਬੀਰ ਸਿੰਘ ਗੜੀ ਜੀ, ਉਹਨਾਂ ਦੇ ਨੋਟਿਸ ਵਿੱਚ ਧਿਆਨ ਲਿਆ ਕੇ ਉਹਨਾਂ ਨੂੰ ਵੀ ਕਹਾਂਗੇ ਵੀ ਸਖਤ ਐਕਸ਼ਨ ਜਿਹੜਾ ਲੈ ਕੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਸ ਬੰਦੇ ਨੂੰ ਡਿਪੋਰਟ ਕਰਕੇ ਇੱਥੇ ਪੰਜਾਬ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣਾ ਚਾਹੀਦਾ। ਸੋ ਮੈਂ ਇੰਨੀਆਂ ਬੇਨਤੀ ਕਰਦਾ, ਸਾਰਿਆਂ ਨੂੰ ਕਹਿੰਦਾ ਵੀ ਆਪਾਂ 24 ਘੰਟੇ ਵਿੱਚ ਜੇ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਆ, ਡੀਜੀਪੀ ਸਾਹਿਬ ਨੂੰ ਵੀ, ਇਹ ਬੰਦੇ ਜਿਹਨੇ ਸ਼ਰਾਰਤ ਕੀਤੀ ਆ, ਉਹਨੂੰ ਜਿਹੜਾ ਆ ਫੜ ਕੇ ਜਿਹੜਾ ਉਹਦੇ ਪਿੱਛੇ ਜੋ ਵੀ ਤਹਿ ਤੱਕ ਗੱਲ ਹੈਗੀ, ਉਹ ਸਾਰਾ ਸਮਾਜ ਦੇ ਸਾਹਮਣੇ ਲਿਆਂਦੀ ਜਾਵੇ। ਸੋ ਆਪਾਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਰਲ ਮਿਲ ਕੇ ਆਪਾਂ ਇਦਾਂ ਇਹ ਚੀਜ਼ ਦਾ ਸੰਘਰਸ਼ ਕਰਨਾ ਤੇ ਪੂਰੇ ਪੰਜਾਬ ਦੇ ਵਿੱਚ ਇਹਦੇ ਜਿਹੜੇ ਹੈਗੇ ਆ ਪੁਤਲੇ ਬਣਾ ਕੇ ਆਪਾਂ ਸਾਰੇ ਲਾਵਾਂਗੇ ਤਾਂ ਜੋ ਇਹ ਬੰਦੇ ਨੂੰ ਜਿਹੜੀ ਆ ਨਕੇਲ ਪਾਈ ਜਾਵੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।